ਕੀ ਹਾਲ ਚਾਲ ਦੋਸਤੋ?
ਕੀ ਹਾਲ ਚਾਲ?
ਆਪਾਂ ਅੱਜ ਆਏ ਹਾਂ ਗੁਰਦੁਆਰਾ ਝਾੜ ਸਾਹਿਬ ਸਪਰੇਅ ਦੀ ਸੇਵਾ ਕਰਨ। ਆ ਪਿੱਛੇ ਡੈਗ ਆ। ਆ ਦਵਾਈ ਆ, ਸਪਰੇਅ ਕਰਨ ਲੱਗੇ ਸਪਰੇਅ।
ਸਟਿੱਕਰ ਪਿਆ ਸੀ ਆਪਣਾ ਬਾਹਰ ਦੀ ਵਾਲੇ ਵਾਸਤੇ ਲਿਆਂਦਾ ਸੀ, ਜਾਂ ਵੇਖ ਕੇ ਲਿਆ ਜੇ ਹੈਗਾ।
ਲੱਸੀ ਪੀਂਦਾ ਮੁੰਡਾ, ਲੱਸੀ ਗੈਣ ਹੁੰਦਾ ਆ।
ਦੱਸਿਆ ਚੱਲ
ਆ ਬੰਦਾ ਤਿਆਰ ਹੁੰਦਾ ਜਿਹਨੇ ਗੰਨ ਫੜਨੀ ਅੱਗੇ, ਕੰਪਨੀ ਕਮਾਂਡਰ ਆਪਣਾ ਨੇ।
ਆ ਜਥਾ ਚੱਲਿਆ ਪੈਂਦਾ।
ਇੱਕ ਆਹ ਟਰੈਕਟਰ ਇੱਥੇ ਡਿੱਗ ਆਉਣਾ, ਇੱਕ ਹੋਰ, ਦੋ ਡਿੱਗ ਲੱਗਣੇ ਅੱਜ। ਆਹ ਡਰਾਈਵਰ ਆਹ ਡਰਾਈਵਰ ਕੱਲ ਹੀ ਗਏ, ਡਰਾਈਵਰ ਬਸ ਟਰੈਕਟਰ ਤੇ ਬਹਿੰਦਾ ਸੀ, ਉਹ ਕੁਛ ਕਰਦਾ ਨਹੀਂ, ਫਿਰ ਅੱਜ ਡਰਾਈਵਰ ਹੀ ਚੇਂਜ ਕਰਤਾ ਆਪਾਂ। ਪੱਲੀ ਓਏ ਵੇਂਦਾ ਨਹੀਂ ਇਹਨੂੰ ਹੁਣ ਤੇ ਨਵਾਂ ਡਰਾਈਵਰ ਆਪਾਂ ਲਿਆਂਦਾ। ਉਹ ਥੱਲੇ ਕਰਨੀ ਸਪਰੇਅ ਆਪਾਂ ਥੱਲੇ। ਉਹ ਉੱਥੇ ਆ ਗੁਰਦੁਆਰਾ
ਪਾਣੀ 'ਚ ਰਹਿਣਾ ਉਹਨੇ।
ਆ ਗੁਰੂ ਘਰ ਦਾ ਸਰੋਵਰ। ਆ
ਸਾਰਾ ਕੁਛ ਅੱਜ
ਪਹਿਲਾਂ ਇਹਨੂੰ ਡਰਾਈਵਰ ਪਾਇਆ ਜਾਂਦਾ, ਮੋੜਨਾ ਨਹੀਂ ਆਉਂਦਾ, ਡਰਾਈਵਰ ਚੇਂਜ ਕੀਤਾ ਹੁਣ।
ਹਾਈ ਲੈਵਲ ਤੇ ਜਾਊਗਾ।
ਜਾਣਦੇ ਜਾਣਦੇ ਬੈਗ
ਆ ਪੱਤਰਾ ਇੱਥੇ ਬਾਬਾ ਮਗਰ।
ਪਰਾਂ ਆਇਆ, ਥੱਲੇ ਆਉਣਾ ਹੀ।
ਉਹ ਮੈਂ ਉਹਦੇ ਲੱਗੇ।
ਉਹ ਬਾਹਰ ਰਹਿਣ ਦੇ ਇੱਥੇ ਤੇ ਰਹਿਣ ਦੇ।
ਆ ਟਾਲੀ ਤਾਰੀਏ ਵਿੱਚ।
ਬਸ ਚਲੋ ਚਲੋ ਚਲੋ।
ਨਹੀਂ ਕੱਢਣੀ, ਨਹੀਂ ਕੱਢ
ਤੂੰ
ਕਰਨਾ ਬਈ।
ਤੂੰ ਬਾਹਰ ਹੀ ਕਿੱਥੇ ਹੋਣੀ ਆ?
ਘਟ ਗਿਆ ਪ੍ਰੈਸ਼ਰ, ਘਟ ਗਿਆ, ਬੰਦ ਕਰਕੇ ਚਲਾਉਣ ਲੱਗਾ ਨਾ, ਪਤਾ ਨੀ ਕੀ ਚੱਕਰ ਪੈ ਗਿਆ। ਹੁਣ ਹੋ ਗਿਆ ਚਾਲੀ ਤੇ ਹੋ ਗਿਆ, ਹੁਣ ਬਣ ਗਿਆ ਪ੍ਰੈਸ਼ਰ। ਆਹ ਅੱਠਾਂ ਕਿੱਲਿਆਂ ਨੂੰ ਕਰਨ ਦਾ। ਅਸੀਂ ਦੋ ਸ਼ੇਰ ਤਿੰਨ ਸ਼ੇਰ ਇੱਥੇ ਨਾਲੀ ਤੇ ਆ।
ਨਹੀਂ ਬਾਬਾ ਜੀ, ਜਿਹੜੇ ਪਏ ਕੰਮ ਤੇ ਚਲ ਅੱਗੇ ਸੰਦਾ ਦਾ ਪਿੱਛੇ।
ਆ ਆ ਅੱਠਾਂ ਕਿੱਲਿਆਂ ਨੂੰ ਕਰਨ ਦਾ, ਅੱਠਾਂ ਕਿੱਲਿਆਂ ਦਾ ਡਿੱਗ ਪੂਰਾ। ਪ੍ਰੈਸ਼ਰ ਘਟ ਗਿਆ ਸੀ, ਫਿਰ ਬੰਦ ਕਰਕੇ ਚਲਾਈ ਆ, ਫਿਰ ਵਧਿਆ। ਏ ਚੈਨਿਆ ਫੜੇ ਮੂੰਹ ਤੇਰਾ ਹੀ। ਉਹ ਅੱਛੀ ਆ, ਬੁੱਢਾ ਏ ਬੁੱਢਾ। ਏ ਆ ਵੀ ਜੀ ਸੇਵਾਦਾਰ ਹੁਣ ਇਹਨਾਂ ਦਾ ਹੁਣ ਦਿਨ ਚੜਿਆ ਜੀ। ਇੱਕ ਡਿੱਗ ਅਸੀਂ ਲਾ ਲਿਆ ਏ, ਦੂਰੇ ਦੀਆਂ ਤਿਆਰੀਆਂ ਹੁੰਦੀਆਂ। ਫਿਰ
ਇਹ ਬੰਦ ਹੀ ਆ ਡਰਾਈਵਰ।
ਬੱਤੀ ਨਹੀਂ ਹੈਗੀ ਤੇ ਹੁਣ ਦੂਜਾ ਡਿੱਗ ਭਰਨਾ, ਬੱਤੀ ਚਲੇ ਗਈ ਆ।
ਉਹਨੇ ਕੱਲ ਕੱਢੀ ਇਹਦੇ ਚੋਂ, ਕੱਲ ਕੱਢੀ ਵਿੱਚੋਂ।
ਆਹ ਕਾਲਾ ਉਸਤਾਦ ਗੱਫਾ ਪਾਣੀ ਸੇਵਾ ਕਰਨ ਵਾਲਾ।
ਯਾਰ ਸਾਡੀ ਡਰਾਈਵਰ ਆ ਅੱਜ।
ਇੱਕ ਆ ਹੁਣ ਆਇਆ ਜੇ, ਆਹ ਡਰਾਈਵਰ ਆ। ਇਹਨੂੰ ਲਾਹ ਦਈਦਾ ਜਦੋਂ ਕਦੇ ਬੈਕ ਬੂਕ ਕਰਨਾ ਹੋਵੇ ਨਾ, ਉਦੋਂ ਪਾਸੇ ਕਰ ਦਈਦਾ। ਇਹ ਪੱਧਰੇ ਰੋਡ ਤੇ ਚਲਾਉਣ ਵਾਲਾ ਏ। ਆਹੋ, ਬੈਕ ਬੂਕ ਕਰਨ ਵਾਲਾ ਨਹੀਂ ਆ।
ਤੇਰੀ ਆ।
ਤੇ ਵੀਰ ਜੀ, ਅਸੀਂ ਕਿੱਧਰ ਜਾਣਾ ਹੈ?
ਤੁਸੀਂ ਘਰੋਂ ਜਾਓ।
ਤੈਨੂੰ ਬੈਗ ਤੇ ਬਸ ਰੱਖਣਾ ਹੈ, ਚਲਾਉਣਾ ਮੈਂ ਆ ਸਿੱਧਾ ਹੈ, ਬੈਗ ਮਿਲ ਕੇ ਲਾਉਣਾ ਹੈ।
ਬੈਗ ਤੇ ਫਿਰ ਆਪਾਂ ਅੜੀਆਂ ਪੁੱਟੀ ਦੀਆਂ ਤੇ।
ਇਹ ਭਾਜੀ ਇਦਾਂ ਹੀ ਰਹਿੰਦਾ। ਅਸੀਂ ਕੱਲ ਸਾਰੀ ਦਿਹਾੜੀ ਦੋ ਡਿੱਗ ਲਾਏ ਇਦਾਂ ਦੇ ਨਹੀਂ, ਪਰ ਪਹਿਲੇ ਵੀ।
ਉੱਥੇ ਤੋਂ ਰੰਗ ਲਾਉਣਾ ਇਹਦਾ।
ਹੁਣ ਕੀ ਕਰ ਸਕਦੇ ਆ? ਸਵੇਰੇ ਵੀ ਅਸੀਂ ਦੋ ਘੰਟੇ ਲਾ ਆਏ ਆ ਇਹਨੂੰ ਸੈੱਟ ਕਰਾਉਣ ਦੇ।
ਕਿੱਥੇ ਕੀ ਸੈੱਟ ਸੈੱਟ ਕੀ ਕਰਾ ਕੇ ਲਿਆਂਦਾ ਏ?
ਕੀ ਇਹ ਨਿੱਕਾ ਕੀ ਕਲਾਸ ਕਰ ਕੀ ਪਵਾ ਕੇ ਲਿਆਏ? ਕਲਾਸਾਂ ਜਿਹੀਆਂ ਪਵਾ ਕੇ ਲਿਆਏ ਜੀ।
ਜਾ ਕਲਾਸ ਕਰ,
ਹੈ ਕਲਾਸ ਪਵਾ ਕੇ ਲਿਆਏ, ਕਲਾਸ ਕਲਾਸ ਹੈ ਨਹੀਂ ਚੱਲਦਾ ਸੀ ਉੱਥੇ।
ਉੱਥੇ ਨੀ ਚਲਾ ਕੇ ਵੇਖਿਆ? ਉੱਥੇ ਨੀ ਚਲਾ ਕੇ ਵੇਖਿਆ? ਫੇਰ ਤੁਹਾਡਾ ਦੂਜਾ ਮਿਸਤਰੀ ਮਾੜਾ,
ਹੂੰ ਉਹ ਯਾਰ
ਤੁਹਾਡਾ ਕੰਡਾ ਹੀ ਖਰਾਬ ਵੀਰ ਜੀ।
ਥ੍ਰੀ।
ਮਾ ਯਾਰ ਸੇਵਾ ਤੇ ਆਇਆ ਉਧਰ, ਸੱਟ ਲੱਗੀ ਮੁੰਡੇ ਦੇ ਉਧਰ।
ਲੰਮੀ ਦਾੜੀ ਲੈ ਲੈ।
ਦਾੜੀ ਵਾਕਈ।
ਗੇਮ ਬੋਲ ਓਏ ਗੋਆ ਖੋਲ ਕੇ ਵੇਖਾਂ
ਓਏ
ਫੇਰ ਆ ਇਹਨਾਂ ਕਰ ਲੈ ਕਿੱਥੇ ਪਾਏ।
ਦੂਜਾ।
ਕਰ ਲੈ ਕਿਤੇ ਓਏ। ਆਵੇ ਦਾੜੀ, ਆਵੇ ਓਏ ਦਾੜੀ ਆਈ ਇਹਦੇ ਇੱਧਰ ਰੱਖੀ।
ਓਏ ਲਵ ਆਓ ਤੇ ਖੋਲ ਮੈਂ ਤੇ ਨਾਲ ਜੀ
ਇਹ
ਆਵੇ ਦੋਵਾਂ ਥਾਵਾਂ ਤੇ ਆਈ ਦਾੜੀ।
ਆਓ ਦੂਜੇ
ਆਈ ਆਈ।
ਨਾ ਨਾਲੀ
ਲੱਗੇ ਨਾ ਫੇਰ ਹੀ ਗੱਲ ਬਣਨੀ, ਉਤਰਾ ਕਿੱਥੇ ਬਣਨੀ ਆ ਮਰੀ।
ਬਾਬੇ ਆ ਅਗਲੀ ਪੈਪ ਕਾਹਤੋਂ ਲਾਈ ਉਹਨਾਂ ਨੇ?
ਮਹਾ ਇਹ ਨਾ ਮੁੜ ਕੇ ਉੱਥੇ ਜਾ ਕੇ ਤੇਰੀ ਕਲੱਚ ਪਲੇਟ ਉੱਡ ਜੇ, ਇੱਕ ਵਾਰੀ ਜ਼ੋਰ ਪਵੇ ਤੇਰੇ ਤੇ, ਹੌਲੀ ਹੌਲੀ ਰਾਸੇ ਪਏ।
ਤਾਈਓ ਪੈਂਦਾ ਨਾ ਰਾਸੇ, ਅਗਲਾ ਹਰ ਵਾਰੀ ਆਉਂਦਾ ਵਾ ਸੇਵਾ ਤੇ।
ਤੇ ਓਏ ਮਾਂ ਆ ਨਹੀਂ
ਮੁੜ ਕੇ ਉੱਥੇ ਆਖੇ ਪਾਪਾ ਤੂੜੀ ਵੇਚ ਕੇ ਮੇਰੀ ਟਿਕਟ ਕਰਾ, ਆਣ ਕੇ ਪਰਾਲੀ ਕੱਢ ਲਾਂਗੇ।
ਗੁਰੂਆ ਇਹਨਾਂ ਦੇ ਅੱਧੇ ਕਿੱਲੇ ਦੇ ਪੰਪ ਲਾਇਆ ਡੇਢ ਦਾ ਕਿਉਂ ਗਿੱਲ ਆ ਪਿੰਡ ਵਾਲਾ ਅੱਧੇ ਕਿੱਲੇ ਦੇ ਪੰਪ ਲਾਇਆ ਡੇਢ ਗੁਰੂਆ, ਲਾਲ ਮਿੱਟੀ ਕੂੜਾ ਪੈਰਾਂ ਨੂੰ ਫੜਦੀ, ਥੱਲੇ ਛੱਡਦੀ ਨਹੀਂ ਤੇ
ਉਹ ਉੱਥੇ ਨੀ ਟਿਕਟਾਂ ਟੁਕਟਾਂ ਹੋਣੀਆਂ।
ਹੋਰ
ਬੱਸ ਹੋ ਗਈ ਮੇਰੇ ਦੂਜੇ ਬੰਨੇ ਜਾਂਦੇ ਜਾਂਦੇ ਦੀ।
ਮੈਂ ਕਿਹਾ ਨਿੱਕਾ ਭਲਾ ਇਹ ਨਾ ਆਖੇ ਮੁੜ ਕੇ ਉੱਥੇ ਜਾ ਕੇ ਪਾਪਾ ਤੂੜੀ ਵੇਚ ਕੇ ਤੇ ਮੇਰੀ ਟਿਕਟ ਕਰਾ, ਮੈਂ ਮੁੜ ਕੇ ਇੱਥੇ ਆਣ ਕੇ ਪਰਾਲੀ ਕੱਢ ਲਾਂਗੇ।
ਉਹ ਨਹੀਂ, ਉਹਦੇ ਵਾਂਗੂ ਮਹੀਨੇ ਕੇ ਬਾਅਦ ਓਏ, ਉਹਦੇ ਵਾਂਗੂ ਮਹੀਨੇ ਕੇ ਬਾਅਦ ਜਾ ਕੇ ਕੋਠੇ ਢਾ ਦੋ।
ਆ ਇੱਥੋਂ ਨਹੀਂ ਲੱਗਦੀ ਤੈਨੂੰ? ਹੈਂ? ਆਹੋ, ਕੋਠੇ ਢਾਹ ਦੋ ਇਹ। ਉਹ ਉਹ ਬਾਗੀ ਇੱਕ ਦਿਨ ਦੱਸਣ ਲੱਗਾ ਵੀਡੀਓ ਦੀ ਗੱਲ, ਆਂਦਾ ਉਹ ਬੰਬੇ ਚੱਲ ਗਿਆ ਬੰਦਾ
ਕੋਠੇ ਦਾ ਕੋਠੀ ਪਾਈਏ ਸਾਲਾ।
ਆਹੋ।
ਤੇ ਉਹਨੇ ਘਰੇ ਗਿਆ ਤਾਂ ਸਾਲ ਬਾਅਦ ਘਰੇ ਫੋਨ ਲਾਇਆ ਵੀ ਕੋਠੇ ਢਾਹ ਦੋ।
ਪਰੇ ਬਈਏ।
ਉਹਨਾਂ ਕੋਠੇ ਢਾਹ ਤੇ ਮੁੜ ਕੇ ਫੋਨ ਚੁੱਕਣੋਂ ਹਟ ਗਿਆ। ਉਹਨਾਂ ਪੈਲੀ ਵੇਚ ਕੇ ਕੋਠੀ ਪਾਈ ਮੁੜ ਕੇ।
ਉਹ ਹਾਲ ਨਾ ਕਰੀ ਨਿੱਕਿਆ ਤੂੰ।
ਆਹੋ, ਤੂੰ ਵੀ ਆਖੇ ਭਲਾ ਜਾਂਦੇ ਕੋਠੇ ਢਾਹ ਦੋ।
ਬੁੱਧੂ ਆਪਣੇ ਕੋਲ ਤਾਂ ਨਾ
ਨਹੀਂ, ਇਹਨਾਂ ਦੀ ਕੋਠੀ ਪਈ ਨੇ, ਆਪਣੇ ਢਵਾਉਣੇ ਆ
ਆਹੋ ਲੈ ਮਾਮਾ ਤੇਰੀ ਕੋਠੀ ਪਾ ਕੇ ਦਵਾਂ ਮੈਂ।
ਇਹ ਦੇਖ ਲਓ।
ਤੂੰ ਘੋਟ ਕੇ ਲਾ ਤੋੜਨਾ ਤੇ ਰਹਿਣ ਦੇ।
ਰਹਿਣ ਦੇ ਯਾਰ, ਨਹੀਂ ਲੱਗਾ।
ਯਾਰ। ਇਹ ਦੂਜਾ ਪੈਪ ਖੋਲਾਂ ਗੇਟ ਵਾਲਾ ਆਹੋ, ਇੱਧਰ ਖੋਲ ਦੇ।
ਆਈ ਆਈ ਕੀ ਕੀ ਪੈੜਾ ਕੇ ਪਿਆ ਹਾਂ। ਹਾਂ।
ਬੱਤੀ ਤੇ ਹੈਗੀ ਨਹੀਂ, ਇਹਦਾ ਖੋਲ ਕੇ ਕਰਨਾ ਜੇ।
ਆਓ ਖੋਲ ਕੇ ਉਹਦੇ ਥਾਲਾ ਦੇ।
ਲਾਉਣਾ ਕਿੱਥੇ ਆ? ਉਹ ਤੇ।
ਆਓ ਯਾਰ ਤੋੜੇ ਤੈਨੂੰ ਕੀ ਪਤਾ ਹੈ?
ਅੱਛਾ, ਉਹ ਦੂਜਾ ਭਰੀ ਆ ਨਾ ਟੈਂਕੀ।
ਥੋੜਾ ਹੀ ਖਾਦਾ ਦੇ ਖਤਈ ਆ, ਸਾਨੂੰ ਸਾਰੇ ਪਤਾ ਆ ਵੀਰੇ।
ਕਾਦਾ ਵੀ ਕਿਤੇ ਨਹੀਂ।
ਉਹ
ਇਹ ਲਾਈ ਰੱਖ ਅੱਗੇ, ਇਹ ਕਦੀ ਲਾਦੀ
ਤੇ ਪਾਣੀ ਥੋੜਾ ਪੈਂਦਾ, ਇਤਨਾ ਪਾਣੀ ਜ਼ਿਆਦਾ ਪੈਣਾ।
ਕਿਆ
ਅਮਰੀਕਾ ਵਾਲਿਆ ਘਰ ਸੈੱਟ।
ਚੱਲ ਅਮਰੀਕਾ।
ਛੋਟੇ ਕੰਮ ਲਈ ਰੱਖਿਆ ਹੋਵੇ।
ਉਹ ਵੀਰ ਆਈ ਰਾਤ ਨਰੋ ਚੜਾ ਕੇ ਆਂਦਾ ਤੂੰ ਕੋਲ
ਉਹ ਉਹ ਇਹੋ ਜਿਹੀ ਸ਼ਬਦਾਵਲੀ ਨਹੀਂ ਵਰਤਣੀ ਇੱਥੇ।
ਹੱਲਾ ਬਿਜਲੀ ਫੜੀ
ਅੱਗੇ ਵਾਲ ਛੱਤੀ ਹੋ ਗਿਆ ਇਹ ਪਾਣੀ ਪੀ ਜਾਣਾ। ਉਹ ਲਾਲਾ ਪਤਾ ਨਹੀਂ ਖੋਲਦਾ।
ਗੇਟ ਗੇਟ ਵਾਲਾ ਖੋਲ ਆਇਆ ਹੈ, ਪਾਣੀ ਆਇਆ ਹੈ।
ਆਇਆ ਹੀ ਆਇਆ ਹੀ।
ਗੇਟ ਵਾਲਾ ਖੋਲ ਦੇ ਆ, ਉਧਰ ਕੱਸ ਦਿਆਂਗੇ।
ਨਾਲ ਸਿੱਧੀ ਪਾਣੀ ਕਿਵੇਂ ਸਿੱਧੀ ਹੈ ਨਾ ਸਾਰੀ ਸਿੱਧੀ ਕਰ
ਆ ਉਧਰ ਕੱਸ ਦਿਆਂਗੇ।
ਹਾਂ, ਇਸ ਤਰ੍ਹਾਂ ਕਿਸ ਤਰ੍ਹਾਂ ਲੱਗ ਜੂਗਾ?
ਯਾਰ। ਪਾਣੀ ਅੜ ਚੱਲਿਆ ਰਾਜ ਚੋਰ।
ਇਸ ਤਰ੍ਹਾਂ ਕਿੰਨੇ ਕੁ ਭਰੇਗਾ ਇਹ? ਇਸ ਤਰ੍ਹਾਂ ਕਿੰਨੇ ਕੁ ਭਰ ਲੇਗਾ?
ਦੂਜੀ ਪੈਪ ਸਾਹ ਵਿੱਚ ਜਿਹੜੀ ਟੁੱਟੀ।
ਆਹੋ, ਜਾਂ ਉਹਦਾ ਗੇਟ ਵਾਲੀ ਖੋਲ ਦੇ ਪਹਿਲੇ ਪਿਛਲਾ ਜਿਹੜਾ।
ਆਹੋ। ਨਹੀਂ ਤੇ ਪੈਪ ਫੜੀ ਜਾਂਦਾ ਇਹ ਹਾਂ ਖਾ।
ਯਾਰ ਸਿੱਧੀ ਮੇਰੇ ਇੱਥੇ ਬਾਲਟੀ ਭੇਜ ਆਹ ਡੱਬੇ ਚ।
ਆ ਨਹੀਂ ਪਰੇ ਬਾਲਟੀ ਪਈ।
ਵੇਖੀ ਪੱਲੀ ਦਾ ਸਮਾਨ ਪੱਲੀ ਬੰਨ ਦਿੱਤੇ ਨੇ।
ਪੱਲੀ ਪੱਲੀ ਦਾ ਨਾਂ ਨਹੀਂ ਲੈਣਾ ਵੀਰ।
ਪਰਲਾ ਅੱਧਾ ਕੁ ਗੇਟ ਹੁਣ ਬੰਦ ਕਰ ਦੇ, ਅੱਧਾ ਕੁ ਬੰਦ ਕਰ ਦੇ, ਹੁਣ ਟਾਇਟ ਹੋ ਜਾਣਾ ਉਹਨੇ। ਇੱਥੋਂ ਫੜ ਕੇ ਰੱਖੀ ਮੜਾ ਜੀ, ਇਹਨੂੰ ਬੰਦ ਰੱਖੀ।
ਉਰੇ ਲਿਆ ਜਾ ਤੂੰ।
ਮੈਂ ਨਿੱਕੇ ਨੂੰ ਮੈਂ ਨਿੱਕਾ ਤੇਰੇ ਪਾਪੇ ਦਾ ਵੀਜ਼ਾ ਲਾਇਆ ਹੁੰਦਾ ਤੇ ਹੁਣ ਉਹਨੇ ਪੀਆਰ ਹੋ ਜਾਣਾ ਕਿ ਹਜ਼ਾਰ ਰੁਪਏ ਤੁਹਾਨੂੰ ਮੋਟਾ ਮਿਲ ਗਿਆ।
ਵਾਕਿਆ ਹੀ ਉਹਦੀ ਕਿਸਮਤ ਹੈਗੀ, ਇਹਨਾਂ ਦੀ ਨਹੀਂ ਹੈਗੀ।
ਕਿਹਦੀ?
ਸਿੰਘ
ਦੂਜੀ ਉਹਦਾ ਲਵਾ
ਆਹੋ।
ਉਹਦਾ ਲਵਾ ਦੀ।
ਉਹਦਾ ਲਵਾ ਦੇ।
ਉਹਨੇ ਆ ਜਾ ਮੈਂ ਤੇ ਆਂਦਾ ਮੇਰਾ ਜੇ ਮੈਂ ਦਿਹਾੜੀ ਪਹਿਲਾਂ ਏਅਰਪੋਰਟ ਤੇ ਆਣ ਕੇ ਬਹਿ ਜੂਆਂ। ਰਾਤੀ ਇਹ ਪੀਣੀ ਸੀ।
ਹਾਂ।
ਮੈਂ ਕਿਹਾ ਮੈਂ ਆਉਣਾ, ਆ ਜਾ ਆ ਜਾ ਭਰਾਵਾ। ਮੈਂ ਕਿਹਾ ਮੈਂ ਆਂਦਾ ਮੈਂ ਇੱਕ ਦਿਨ ਪਹਿਲਾਂ ਹੀ ਆ ਜਾਊਂਗਾ ਤੇ
ਕਿੰਨੇ ਡੱਬੇ ਪਾਏ?
ਕਿੱਲੇ ਦਾ ਕੀ ਪਾ ਕੱਲ ਕਿਵੇਂ ਗੁਜ਼ਰੇ?
ਅੱਠ ਪਾਏ।
ਕਿੱਲੇ ਦਾ ਹੀ ਆ ਫਿਰ ਦਸ ਪਾ ਨੌ ਪਾ ਦੇ, ਨੌ ਪਾ ਦੇ ਆ ਦਵਾਈ ਹੋ ਗਈ।
ਯੈਸ।
ਆਵੇ ਕਰ
ਤੁਹਾਡੇ ਨਾਲ ਹੀ ਨਹੀਂ ਲੱਗਣੀ ਮੈਨੂੰ ਲੱਗਦਾ।
ਮਲਕਾ
ਹਾਂ, ਕੀ ਆ? ਬਲਾ ਬਲਾਦ ਕਰੀ ਇੱਧਰ ਸੁੱਟ ਦਿੱਤੀ ਇਹਦੇ।
ਆਪਾਂ ਵੈਸੇ ਕਿੱਡੇ ਭੂਖੇ ਆ।
ਤੂੰ ਹੀ ਅਸੀਂ ਨਹੀਂ ਵੀਰ।
ਵਿੱਚ ਉੱਤੇ ਚੜਨੀ ਨਹੀਂ ਨਾਲੀ। ਇੱਥੇ ਨਾਲੀ ਚੜਾ। ਲਾ ਲਾਏਗਾ ਕੀ ਕਰੇਗਾ ਗੇਜਾ ਯਾਰ ਲੈ।
ਇਹ ਨਾ ਜ ਤੋਂ
ਉਹ ਲੱਗ ਬਣਾ
ਇਹਨੇ ਸਾਰਾ ਕੁਝ ਡੰਡ ਲਾ ਦੇਣੀ, ਉਹ ਵੀ ਕੰਮ ਖਰਾਬ
ਗੁਰੂ
ਉਹ ਉਹ ਫੜ ਲਾ, ਉਹ ਫੜ ਲਾ,
ਕਰ।
ਗੁਰੂ ਘਰ ਦਾ ਵਿਗਾੜਨ ਨੂੰ ਜੰਮੇ।
ਉਹ ਤਾਂ ਫੜ ਲਾ।
ਕੀ ਦਾ ਫਾਲਾ ਯਾਰ, ਚੜਦੀ ਕਿੱਥੇ ਉਧਰ ਵੇ।
ਲਿਆਉਂਦੇ ਆ ਤੇ ਦਵਾਈ ਲਿਆਉਣ ਲੱਗੇ ਪੂਰੀ ਪੂਰੀ ਨਹੀਂ ਦਵਾਈ ਲਿਆਉਂਦੇ ਸਾਰੀ ਤੇਰੀ।
ਇਹ ਤੇ ਜੰਮਦਾ ਫਿਰਦਾ ਜਵਾਕ ਅਜੇ, ਦਾੜੀ ਮਹਾਂ ਆਈ ਅਜੇ ਇਹਨੂੰ ਵਿਚਾਰੇ ਨੂੰ।
ਕਾਤੋਂ
ਆਹ ਦਵਾਈ ਰਲਾਉਂਦਾ।
ਤੇ ਜਿੰਨਾ ਦੇ ਆਈ ਇਹ ਕਿਹੜੇ ਅਕਲ ਦੇ ਕੰਮ ਕਰਦੇ ਆ ਸਾਰੇ ਜਿਹੜੇ ਕੁੱਤੇ ਕੰਮ ਹੀ ਨਹੀਂ ਉਹਨਾਂ ਕੋਲ।
ਆਹ ਆਹ ਵੇਖ ਪੈਰ ਤੇ ਵੇਖ ਜਿਹੜਾ
ਇਹ ਕੀ ਬਣਾਇਆ ਈ ਅੱਜ?
ਪਖੰਡ ਹੀ ਆ ਕੇ ਆਂਦਾ ਹੋਊਗਾ ਮੈਨੂੰ ਆਖੇ ਨਾ।
ਆਹੋ ਕਰਨਾ ਇਹਨੇ ਸੁੱਕੀ ਦਾ ਕੰਮ ਨਹੀਂ ਤੇ ਆਹ ਉਂਗਲ ਤੇ ਐ ਪਾਇਆ ਉਹਦੇ ਸਪਰੇਅ ਸਾਰੀ ਇਹਨੇ ਕਰਨੀ ਹੁੰਦੀ।
ਆਹੋ, ਤਾਈਆਂ ਤੇ ਬਹਾਨਾ ਬਣਾ ਕੇ ਆਇਆ ਤੇ।
ਗੋਪੀ ਦਵਾਈ ਦਾ ਅੱਠ ਜਿਹੜਾ ਮੈਨੂੰ ਰਹਿ ਗਈ ਦਸਾਂ ਕਿੱਲੇ ਵਿੱਚੋਂ। ਨਹੁੰ ਪੁੱਟਿਆ ਗਿਆ ਬਿਸਤਰੇ ਬੈਠੇ ਨਾ, ਨਹੁੰ ਪੁੱਟਿਆ ਗਿਆ।
ਉਹ ਤੇ ਕਿਹਦੀ ਕਿਹਦੀ ਕਰੀ ਜਾਈਏ ਸਪਰੇ ਜਾ ਕੇ।
ਕੱਟੀਆਂ ਵਾਲੀ ਮੰਨ ਗਿਆ।
ਹੁਣ ਮੈਂ ਲੋਕਾਂ ਥੋੜਾ ਕਰੀ ਜਾਣੀ ਜਾ।
ਚੱਲ ਕੰਮ ਕਰਦਾ ਮੈਂ ਤਾਂ ਮੇਰੇ ਤਾਂ ਫਿਰ ਕੋਈ ਹੁੰਦਾ ਨਹੀਂ ਕੰਮ ਕਰਨਾ।
ਆਹ ਉਹਦੇ ਤੇ ਕੋਈ ਨਹੀਂ ਆਦਰਿਆ ਪੈਰ ਦੇ।
ਸਾਰਾ ਕੁਝ ਤੇਰਾ ਗੂਠਾ ਪਾਤਾ ਉਹ ਇਹਦਾ ਨਾ ਫਿਰ ਹੁੰਦਾ ਬਿਸਤਰੇ ਕਦਾ ਆਪਦਾ ਕੰਮ ਇਧਰ ਮਝੋਟਾ ਕੱਢੀ ਉਹਦਾ ਹੀ।
ਨਹੀਂ, ਬਿਸਤਰੇ ਬਿਸਤਰੇ ਬੈਠੇ ਦਾ ਨਹੁੰ ਪੁੱਟਿਆ ਗਿਆ। ਉਹ ਪ੍ਰਿੰਸ, ਇਹਦੇ ਬਿਸਤਰੇ ਬੈਠੇ ਦਾ ਨਹੁੰ ਪੁੱਟਿਆ ਗਿਆ ਸੀ।
ਮਾਂ ਲੋਕਾਂ ਨੂੰ ਸਪਰੇ ਥੋੜਾ ਕਰਾਈ ਜਾਣੀ ਜਾ ਕੇ।
ਨਹੀਂ, ਉਹ ਚੱਕਰ ਪਤਾ ਕੀ ਆ? ਉਹ ਦੇਖੀ, ਉਹ ਮਾਰ ਪਰੇ ਕਰ।
ਕ ਦੱਸ।
ਉਹ ਤੇ ਲੜ ਗਿਆ।
ਆਂਦਾ ਮਹਾ ਪਹਿਲਾਂ ਵਾਵਾ ਨਾ ਜਦੋਂ ਤੁਹਾਡਾ।
ਉਹ ਇਹਨੂੰ ਮੈਂ ਆਵਾਜ਼ ਮਾਰੀ, ਮੈਂ ਲੈਣ ਗਿਆ ਇਹਨੂੰ ਘਰੋਂ ਤੇ ਇਹ ਨਾ ਮਹਾ ਗਿੰਦਰਾ ਗਿੰਦਰਾ ਦੋ ਤਿੰਨ ਵਜੇ ਮੈਂ
ਆਦਾ ਇੱਕ ਰੀ ਮੈਂ ਲੈਣ ਗਿਆ। ਮੋਹਰਾ ਇੱਥੇ ਭੇਜ ਲੈ ਖੁੱਲੀ ਨੂੰ।
ਭਾਈ ਉੱਤੋਂ ਉਤਰਿਆ ਕੇ ਤੇ ਆਂਦਾ ਆਂਦਾ ਬੰਦ
ਆਹੋ, ਆਂਦਾ ਆਂਦਾ ਤੂੰ ਬਚਾ ਲਿਆ, ਆਂਦਾ ਕੰਮ ਤੇ ਪੜ ਗਿਆ।
ਜਾਲੀ ਦਾ ਏ।
ਹੁਣ ਜਾ ਇਹ ਨਾਲ
ਤੇ ਤੂੰ ਕਿਹੜਾ ਪਰਮੇਸ਼ਵਰ ਵਰਮਾ ਵੀ ਤੇਰੀ ਲੈਣ ਦੇ ਨਹੀਂ ਜਾ।
ਹੁਣ ਹੁਣ ਕਿੰਨੇ ਕਿੱਲੇ ਰਹਿ ਗਈ ਓਏ? ਹੈਂ ਬੱਲੀ, ਕਿੰਨੇ ਰਹਿ ਗਈ ਆ?
ਮੈਂ ਆਖਿਆ ਮੈਂ ਮੇਰੇ ਤੋਂ
ਨਿੱਕਾ
ਕੀ ਕਿੰਨੇ ਕਿੰਨੇ ਰਹਿ ਗਏ?
ਕਿੰਨੇ ਕਿੱਲੇ ਰਹਿ ਗਏ ਮਹਾ?
ਕਿੱਲੇ ਵਾਧੂ ਪਏ ਜੇ
ਸ਼ਾਮ ਕਦੋਂ ਤੱਕ ਧੱਕੀ
ਨਹੀਂ, ਅੱਜ ਦੇ ਅੱਜ ਦੇ ਅੱਜ ਦੇ ਵਾਧੂ ਪਿਆ।
ਹੈ, ਅੱਜ ਦੇ ਵਾਧੂ ਪਏ ਆ। ਆਵੇ ਟਾਈਮ ਦੇ ਹਿਸਾਬ ਨਾਲ ਚੱਲਣਾ ਆਪਾਂ ਪੰਜ ਛੇ ਵਜੇ ਤੱਕ ਬਸ।
ਨਹੀਂ, ਪੰਜ ਵਜੇ ਛੇ, ਪੰਜ ਵਜੇ ਛੇ ਤੱਕ ਨਹੀਂ ਜਾਣਾ।
ਬਾਲਟੀ ਚੁੱਕ ਤੇ ਤਾਂ ਮੈਂ ਕਿਹੜੀ ਕੀ ਕਰਨੇ ਆ?
ਪੱਠੇ ਵੱਢਣੇ ਜਾ ਕੇ ਪੱਠੇ
ਤੇ ਆਓ ਪੱਠੇ ਵੱਢਣੇ ਨਾ ਨਾ, ਹੁਣ ਅੱਟੀਆਂ ਲਾ ਜਾਣਾ, ਦੋਵੇਂ ਇਕੱਠੇ ਖੜਨੇ।
ਹੈਂ ਆਹੀ। ਅੱਛਾ, ਤੇ ਉਹ ਨਿੰਮੇ ਘਰ ਵਾਲੇ ਨਹੀਂ ਕਰਨੇ ਨਿੰਮੇ?
ਦਹਾਂ ਦੀ ਹੈਗੀ, ਦਹੋ ਚ ਪਾ ਪਾ ਬਾਅਦ ਚ ਆ ਗਈ ਅੱਧੀ ਵੇਜਿਆ
ਆਹ
ਆਹ ਮੁੰਡਾ ਫਰਨਾਈ ਵਰਗਾ ਲੱਗਾ।
ਆ ਭੇਜਾ ਸਟਾਰ ਆਉਂਦੇ ਆ।
ਝੱਗ ਬੜੀ ਜਾ ਪਾਣੀ
ਕੀ
ਉਹ ਬੋਇਲਾ
ਹਾਂ ਫੜਾ ਦੇ ਉਹਨੂੰ।
ਅੱਠ ਕਿੱਲੇ ਕੀਤੀ ਤੇ ਪ੍ਰਸ਼ਾਦੇ ਦੀ ਪੈ ਗਈ ਇਹਨੂੰ। ਬਾਰਾਂ ਬਾਰਾਂ ਵਜੇ ਕਿੱਥੇ ਵੱਜੇ ਆ?
ਜਾਲੀ ਪਾਣੀ
ਹਾਂ,
ਹੱਥ ਨਾਲ ਲਾ।
ਲੈ ਨੌਂ ਮਿੰਟ ਰਹਿ ਗਏ ਵੀਰ।
ਬਾਰਾਂ ਵਜੇ
ਘਰੇ ਕਿੰਨੇ ਵਜੇ ਖਾਣਾ?
ਛਕ ਲਏ? ਚਲੋ ਛਕੀਏ, ਆ ਜਾਓ।
ਇਹਨੂੰ ਕੱਲੇ ਨੂੰ ਭੁੱਖ ਪਈ ਔਰ ਕਿਸੇ ਨੂੰ ਨਹੀਂ।
ਹਾਂ,
ਪਰ ਲਾਓ ਫਿਰ ਚੱਲਾਂਗੇ।
ਕਿਹੜਾ ਭੇਜੇ ਵਾਲਾ?
ਮੋਰਿਆ ਰੋਟੀ ਦੇਣ ਦੀ ਤੁਸੀਂ ਕਿਸੇ ਲੱਗ।
ਗਫਾ ਛਕਣਾ ਹੈ, ਬ੍ਰੇਕ ਟਾਈਮ। ਸਾਰਿਆਂ ਨੇ ਪਾਣੀ ਫਿਰ ਤੈਨੂੰ ਕੱਲੇ ਨੂੰ ਥੋੜਾ ਨਾ ਖਵਾ ਦੇਣੀ ਸਾਰੀ।
ਨਹੀਂ, ਬਾਬੇ ਨੂੰ ਪਤਾ।
ਬਾਬੇ ਨੂੰ ਨੀ ਨਾ ਪਤਾ। ਮੁੰਡੇ ਨੇ ਗੱਫਾ ਪਾਣੀ ਛਕ ਲਿਆ ਤੇ ਚਾਹ ਪੀ ਜਾਂਦਾ ਆ। ਹੁਣ ਦੂਜਾ ਡਿੱਗ ਲੈ ਕੇ ਚੱਲੇ ਆ।
ਉਹ ਰਹਿਣ ਦੇ ਮਰਸਲ।
ਚਾਬੀ ਤੇਰੇ ਕੋਲੇ ਤੇ ਮੋਟਰਸਾਈਕਲ ਤੈਨੂੰ ਮੈਂ ਦੱਸਿਆ ਬੰਦੇ ਦੋ ਹੀ ਮੈਨੂੰ ਪਾਸੇ ਬੰਦੇ ਬੰਦੇ ਮੈਨੂੰ ਦੋ ਹੀ ਪਾਸੇ ਕਰ ਸਕਦੇ ਆ ਬਸ, ਇੱਕ ਤੇ ਆ ਤੇ ਆ ਤੇ ਇੱਕ ਉਹ
ਪਿਆਰੀ ਹੁਣ ਅੰਦਰ ਵਾੜਨਾ ਤੈਨੂੰ ਝੋਨੇ ਚ। ਪ- ਇੱਕ ਮਿੰਟ ਦਾ ਨਹੀਂ ਭਰੋਸਾ ਨੂੰ, ਇਹਨੂੰ ਪਾਸੇ ਕਰੋ। ਹੈਂ, ਉਹ ਡਰਾਈਵਰ ਦੇ ਨਾਲ ਨਹੀਂ ਬਹਿਣਾ ਤੂੰ। ਇਹ ਖਾਲੀ ਦਾ ਕਰਨਾ ਹੀ ਜਾਂ ਭਰ ਕੇ ਲਿਆ ਇਹਨੂੰ।
ਹੈਂ
ਜਾ ਭਰ ਕੇ ਲਿਆ ਫਿਰ ਭੇਜ।
ਯਾਰ ਇਹਨੂੰ ਫਿਰ ਕਾਈ ਕਾਤੋਂ ਰਾਤਾਂ ਦੇ ਉੱਤੇ ਜੋ ਭਰਿਆ ਹੈਗਾ ਨਹੀਂ ਉਹ।
ਕੀ ਚਾਹੀਦਾ ਕੈਨੇਡਾ ਵਾਲਿਓ?
ਚਲੋ ਚਲੋ, ਜਲਦੀ
ਆਹੋ, ਕੀ
ਸੇਵਾ
ਕਰੋ।
ਚਾਹੀਦਾ ਮੇਰੇ ਵੀਰੋ, ਕੀ ਚਾਹੀਦਾ ਹੈ?
ਚਾਹੀਦਾ ਏ, ਇਹ ਵੀ ਮਿਲ ਜੂਗਾ।
ਕਿਹੜਾ ਕਿਹੜਾ ਬੰਦਾ ਚਾਹੀਦਾ?
ਹੋਰ ਵੀ ਤੂੰ ਕੀ ਚਾਹੀਦਾ ਏ?
ਇੱਥੇ ਆਣ ਕੇ ਲੈ ਲੈਣੀ।
ਉਹ ਸੱਚੀ ਗੱਲ ਕੀ ਗੋਪੀ ਚਾਹੀਦਾ ਏ?
ਸੇਵਾ ਚਾਹੀਦਾ ਹੈ, ਗੋਪੀ ਚਾਹੀਦਾ ਹੈ।
ਗੋਪੀ ਮਿਲ ਜੂਗਾ। ਚਲੋ ਗੋਪੀ ਜੀ।
ਸੇਵਾ ਚਾਹੀਦਾ, ਸੇਵਾ ਮਿਲ ਜੂਗਾ।
ਹੋਰ ਕੀ ਗੇਜਾ ਚਾਹੀਦਾ ਏ? ਗੇਜਾ ਵੀ ਮਿਲ ਜੂਗਾ।
ਹੋਰ ਕੋਈ ਫਰਮਾਇਸ਼?
ਦੱਸੋ ਕੈਨੇਡਾ ਵਾਲਿਓ ਕੀ ਚਾਹੀਦਾ ਏ?
ਆਹ, ਤੋੜੇ ਪੱਲੀ ਚਾਹੀਦੇ, ਪੱਲੀ ਚੱਲ ਜੂ।
ਪੱਲੀ ਚਾਹੀਦੀ ਆ, ਪੱਲੀ ਮਿਲ ਜੂਗੀ।
ਓ ਪੱਲੀ ਪੁੱਲੀ ਨਹੀਂ ਕਹਿਣਾ।
ਬਲਟੇਰ ਚਾਹੀਦਾ, ਬਲਟੇਰ ਮਿਲ ਜੇਗਾ।
ਤਿੰਨ ਬੰਦੇ ਪਿੱਛੇ ਆ ਮਾੜਾ ਜਿਹਾ। ਬੰਦੇ ਹਾਈਟ ਉੱਤੇ ਰਹਿਣੇ ਰਹਿਣੇ ਰਹਿਣ ਦੇ, ਰਹਿ ਰਹਿ ਉੱਥੇ ਰਹਿ।
ਆਹ ਡਾਕਟਰ
ਚਲੋ ਚਲੋ।
ਬ੍ਰੇਕ ਖਿੱਚ ਆਦੀ।
ਛੱਡ ਪਰੇ ਇਹਨੂੰ।
ਕੀ ਗਿੰਦਰ ਸਬਰਾਈਆ ਚਾਹੀਦਾ ਹੈ ਵੀ ਮਿਲ ਜੂਗਾ। ਚਲੋ ਜੀ।
ਲੱਡੂ ਚਾਹੀਦਾ ਕਿ ਬੂੰਦੀ ਚਾਹੀਦੀ?
ਓ ਇਹ ਸ਼ਬਦਾਵਲੀ ਨਹੀਂ ਵਰਤਣੀ।
ਲੱਡੂ ਚਾਹੀਦਾ, ਮਿਲ ਜੂਗਾ।
ਚੱਲ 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 ਭਰਾ ਵੀ
ਬਾਹਰ ਪਿੱਛੇ ਆ ਤੂੰ।
ਕੰਜਕਾਂ ਨੂੰ ਸੇਵਾ ਜਾਤੀ
ਗੋਪਣ ਚੱਲ।
ਚਲੋ ਚਲੋ, ਗੱਫੇ ਛਕੇ ਜੋ ਕੁਛ ਕਰਕੇ ਵਿਖਾਓ।
ਉਤਰਦੇ ਨਹੀਂ।
ਮਾ ਗੱਫੇ ਛਕੇ ਕੁਛ ਕਰਕੇ ਵਿਖਾਓ, ਮਿੰਟ ਮਾਰੋ। ਚੱਲ ਭੇਜਿਆ।
ਓਏ ਉਤਰਦਾ ਨਹੀਂ ਪੱਲੀ, ਉਹ ਸ਼ੀਟ ਤੈਨੂੰ ਦਿਆਂ।
ਓ ਚੱਲ।
ਨਾ ਇਹ ਵੀਰ ਮੈਂ
ਚੱਲ ਫੇਰ ਚਾਹ ਪੀਣ ਲੱਗ ਪਏ ਛੱਡ ਕੇ।
ਰਜੀਤ ਵੀ ਜਾਓ, ਰਜੀਤ ਦੱਸੇ
ਜਿਹੜਾ ਡਰਾਈਵਰ ਉਹ ਨਾਲੀ ਤੇ ਰਹਿੰਦਾ ਹੁੰਦਾ ਏ। ਮੈਂ ਵੀਰ ਪ੍ਰੈਸ਼ਰ ਪ੍ਰੂਸ਼ਰ ਵੇਖ ਲੈਂਦਾ ਏ।
ਪ੍ਰੈਸ਼ਰ ਤੇ ਵੇਖਣਾ ਵਾ ਤੈਨੂੰ।
ਪਾਣੀ ਪੀ।
ਵਰਿਆ ਤੇਰਾ ਤਾਂ ਮੇਰੇ ਕੋ ਅੱਗੇ ਨਹੀਂ ਸਿਰੇ ਚੜਦਾ। ਪੱਲੀ ਚੱਲ ਜਾ,
ਚਲੋ ਚਲੋ।
ਚੱਲ ਜਵਾਨਾ ਤੂੰ ਵੀ।
ਯਾਰ ਇੰਨੇ ਬੰਦੇ ਚੜ ਗਏ, ਇੰਨੀ ਲੋੜ ਆ।
ਨਹੀਂ ਨਹੀਂ, ਚੱਲ ਪੱਲੀ ਤੂੰ ਵੀ।
ਉਹ ਘਰ ਲੱਗ ਜਾਣਾ।
ਕੀ ਆ?
ਮੈਂ ਤਾਂ ਤੇ ਆ।
ਚੱਲ ਚੱਲ।
ਨਹੀਂ ਸਾਹ ਤੇ ਆ ਤੇ ਅਸੀਂ ਉੱਥੇ ਅੱਠਾਂ ਕਿੱਲਿਆਂ ਦੇ ਪਲਾਟ ਕੱਢ ਕੇ ਆਏ, ਹੁਣ ਤੂੰ ਵੀ ਕੱਢ ਚਾਹੁੰਦਾ।
ਸਾਂ ਦੇ ਕੱਢ ਗਿਆ।
ਹੈਂ? ਨਹੀਂ।
ਸਾਂ ਦੇ ਕੱਢ ਗਿਆ।
ਸਾਰਿਆਂ ਸੇਵਾ ਕਹਿੰਦੇ ਦੇ ਬਰੋਬਰ ਦੀ।
ਕੀ ਦਿਹਾੜੀ ਲੈਣੀ ਹੂੰ?
ਕਿੰਨੀ ਚਾਹੀਦੀ ਦਿਹਾੜੀ?
ਮੁੰਡਾ
ਯਾਰ ਬੰਦੇ ਪੂਰੇ ਹੋ ਜਾਣੇ ਆ।
ਉਹ ਮਾੜੇ ਮਾੜੇ ਦੂਰ ਜਾਣ ਨਾ ਬੰਦੇ।
ਓ ਨਿਕੜਾ ਓਏ।
ਰਾਜੇ ਦਾ ਟਾਈਮ ਵੇਖ ਕੇ ਜਾਂਦੇ ਹੁੰਦੇ।
ਪੱਗੇ ਦਾ ਖਲੋਇਆ ਮੜਿਆ। ਗੋਪੀ ਤੂੰ ਵੀ ਖਲੋਇਆ ਮੜਿਆ। ਗੋਪੀ ਖਲੋਇਆ।
ਉਹ ਡਰਾਈਵਰ ਕਹਿੰਦਾ ਮੈਂ ਰੇਸ ਫੁੱਲ ਹੀ ਕਰ ਦਿੰਦਾ ਏ। ਹੈਂ? ਇਹ ਲੱਗ ਜੂਗੀ, ਟੁੱਟੂਗੀ ਨਾ। ਹਾਏ, ਚੱਲ ਕਰ ਸਟਾਰਟ। ਉਹ ਖਲੋਇਆ ਜਾ ਦੇ ਲੈਣ ਦੇ ਨੂੰ, ਪਹਿਲਾਂ ਸਟਾਰਟ ਕਰੀ ਜੰਨਾ।
ਆਵਾਜ਼ ਨਹੀਂ ਦੂਜਾ ਲਾਉਣ ਵਾਲਾ ਤੇ ਆ ਬੰਦ ਕਰ ਦੇ।
ਚੱਲ ਲੱਗੂਗਾ ਉਹ ਵੇਚ ਜਾਣੀ ਬਾਈਕ ਤੁਹਾਡੀ। ਚੱਲ ਲੋੜ ਨਹੀਂ ਬੰਦੇ ਦੀ।
ਝੋਟਾ ਏ ਝੋਟਾ।
ਆ ਬੱਲੇ।
ਉਨਾਹਠ ਗਿਆਰਾਂ, ਉਨਾਹਠ ਗਿਆਰਾਂ।
ਇਹਦਾ ਨਹੀਂ ਪਹਿਲਾਂ ਜਾ ਨਹੀਂ ਨਹੀਂ, ਬੱਲੇ ਝੋਟਿਆ, ਬੱਲੇ ਝੋਟਿਆ।
ਭਲਵਾਨ ਸਾਹਿਬ ਸੱਦਿਆ ਨਾਲੀ ਖਿੱਚਣ ਲਈ।
ਉਹ ਵੀਰ ਜੀ ਠੰਡੇ ਲੈ ਕੇ ਆਇਆ, ਸੇਵਾ ਕਰਦੇ ਅੱਜ ਆਪਾਂ।
ਅਸੀਂ ਸੇਵਾ ਕਰਦੇ ਹਾਂ, ਠੰਡੇ ਸੇਵਾ ਕੀਤੀ ਵੀ।
ਸੇਵਾ ਕੀਤੀ ਵੀ ਗੋਪੀ ਪ੍ਰਧਾਨ ਸਾਹਿਬ ਨੇ।
ਨਹੀਂ, ਬਾਬਿਆਂ ਨੇ ਬਾਬਾ ਚੜ੍ਹ ਹੋਣਾ ਪਾਣੀ ਇੰਨੀ ਇੱਥੇ ਬਣਾ ਯਾਰ, ਵਧੀਆ ਜੀ ਠੀਕ ਹੈ ਜੀ।
ਭਾਈ ਬੰਨ ਨਹੀਂ ਦੇ।
ਇੱਥੇ ਬਣਾ, ਮੈਂ ਵੀ ਵਲੌਗ ਬਣਾਇਆ ਕਰਨੇ ਅੱਜ ਤੋਂ। ਆਹ ਠੰਡੇ ਸੇਵਾ ਕੀਤੀ, ਆਹ ਮੁੰਡੇ ਠੰਡ ਪਿੱਕਾ ਕਰਨ ਦਾ ਆ। ਆਹ ਵੇਖੋ ਵੀਰ ਜੀ, ਆਹ ਗਰਮੀ ਜਰਾਬਾਂ ਪਈਆਂ ਤੇ ਬਾਹਰੋਂ ਮੰਗਾਈਆਂ ਆਪਾਂ, ਬਹੁਤ ਸੋਹਣੀਆਂ ਜਰਾਬਾਂ ਸਪੈਸ਼ਲ ਸਪਰੇਅ ਵਾਸਤੇ, ਠੰਡੀਆਂ ਰਹਿੰਦੀਆਂ।
ਅੱਜ ਦੋ ਡੇਗ ਆਏ ਬਾਬਿਆਂ ਦੇ।
ਆ ਗਿਆ ਠੰਡਾ।
ਕਾਲੀ ਕਾਲੀ ਰੱਖੀ
ਅਜੇ ਪੀਤਾ ਕਿਸੇ ਨੇ ਝੂਠਾ ਕੀਤਾ ਵੀਰ ਜੀ, ਨਹੀਂ ਮੂੰਹ ਨਹੀਂ ਲਾਇਆ।
ਗਲਾਸ ਹੀ ਲਾਏ।
ਉਹ ਅੱਧਾ ਕਿੱਲਾ ਬਸ ਰਹਿ ਗਿਆ ਸੀ, ਉਹ ਹੋ ਗਿਆ ਕੰਪਲੀਟ। ਹੁਣ ਆਪਾਂ
ਹੁਣ ਅਸੀਂ ਘਰੋਂ ਘਰੇ ਜਾ ਕੇ ਤੇ ਇਸ਼ਨਾਨ ਕਰਨਾ ਹੀ ਜਾ ਕੇ।
ਫੜ ਬੋਤਲ, ਫੜ ਬੋਤਲ।
ਉਹਨਾਂ ਕਿੰਨੇ ਡੈਗ ਲਾਤੇ?
ਉਹਨਾਂ ਸੱਤਾਂ ਕਿੱਲਿਆਂ ਕੀਤੀ।
ਬਸ?
ਬਸ।
ਤਾਂ ਆਪਾਂ ਦੋ ਲੱਗ ਗਏ ਇਹਦੇ ਨਾਲ।
ਉਹਨੇ ਆਪਾਂ ਨੇ ਵਾਲਾ ਵਾਲਾ ਆਪਣਾ ਉਹਨਾਂ ਦੇ।
ਹਾਲੇ ਡੈਗ ਨਹੀਂ ਚੱਲਦਾ ਚੰਗੀ ਤਰ੍ਹਾਂ।
ਉਹ ਚੱਲਦਾ ਸਾਰਾ ਕੁਝ ਨਹੀਂ ਹੁੰਦਾ।
ਓਏ ਆ ਨਹੀਂ ਚੱਲਦਾ ਚੰਗੀ ਤਰ੍ਹਾਂ, ਖੱਪ ਗਏ ਅਸੀਂ ਇੱਥੇ।
ਕਿਹੋ ਜਿਹੀ ਡਰਾਈਵਰੀ, ਕਿਹੋ ਜਿਹੀ ਡਰਾਈਵਰੀ ਤੇਰੀ।
ਡਰਾਈਵਰ ਜਾ ਸਿੱਖਣ ਦਾ ਤੈਨੂੰ।
ਜਾ ਸਿੱਖ ਲਿਆ ਜੀ। ਉਧਰ ਹੋ।
ਬਣ ਗਈ ਆ।
ਬਣ ਗਈ। ਗਲਾ ਕਿੱਥੇ ਜੇ?
ਖਾਲੀ ਖਾਲੀ ਜਾਂਦਾ ਇਹ।
ਮੈਂ ਡਿਊ ਪੇ ਪਹਾੜੀ ਚੜ ਜਾਣਾ ਅੱਜ। ਕਿੰਨੇ ਥਾਂ ਕੱਢਤਾ ਜੀ? ਦਸ ਕਿੱਲੇ ਹੋ ਗਏ ਹੋਣਗੇ।
ਨਹੀਂ, ਦਸ ਜ਼ਿਆਦੇ ਕੱਢਦੇ।
ਨੌ ਕਿੱਲੇ, ਅੱਠ।
ਓਏ।
ਕੱਢਦੇ ਵੀਹ ਪੰਜੀ ਕਿੱਲੇ ਕੱਢਤੇ।
ਚਾਰ ਕਿੱਲੇ ਆ।
ਚਾਰ, ਸਾਢੇ ਚਾਰ ਕਿੱਲੇ।
ਇੱਕ ਲੈ ਲੈਣਾ ਗੁਰਦੁਆਰਾ ਝਾੜ ਸਾਹਿਬ ਤੇ।
ਹਾਂ ਵੀਰ ਜੀ, ਇੱਧਰ ਰੱਖੋ ਵੀਰ ਜੀ, ਆਪਾਂ ਲਾਉਣ ਲੱਗਾ। ਸੇਵਾ ਮੁਕਤ ਹੋ ਗਈ। ਦੇਖੋ ਵੀਰ ਜੀ, ਬਹੁਤ ਲੱਗਾ ਜੀ ਆਪਣੇ ਕੋਲ, ਬਹੁਤ ਮੋਟੀਆਂ ਸੀ ਤੇ ਪਾੜ ਗਈਆਂ।
ਸਮਾਪਤੀ ਹੋਈ, ਹੁਣ ਕੱਲ ਨੂੰ ਆਵਾਂਗੇ ਫੇਰ।